ਹੈਲੋ ਜੀ, ਸਤਿ ਸ਼੍ਰੀ ਅਕਾਲ। ਰਾਣੀ ਦੇ ਬਲੌਗ ਵਿੱਚ ਅੱਜ ਬਣਾਉਣ ਲੱਗੇ ਆ ਆਪਾਂ ਗੋਭੀ, ਤੇ ਦੇਖਾਂਗੇ ਇਹਦੇ ਵਿੱਚ ਕੀ ਕੀ ਚੀਜ਼ ਆਪਾਂ ਹੋਰ ਨਵੇਂ ਤਰੀਕੇ ਨਾਲ ਕੀ ਹੋ ਰਿਹਾ ਵਾ। ਹੁਣ ਜਿਵੇਂ ਮੈਂ ਆਹ ਡੰਡਲ ਆ, ਜਿਹਨੂੰ ਆਪਾਂ ਡੰਡਲ ਕਹਿੰਦੇ ਆ ਹਨਾ, ਤੇ ਸੌਫਟ ਸੌਫਟ ਤੇ ਵਧੀਆ ਵਧੀਆ ਸੀ ਜਿਹੜੇ, ਉਹ ਮੈਂ ਇੱਥੇ ਪਾਣੀ ਦੇ ਵਿੱਚ ਪਾ ਲੈਣੇ ਆ ਤੇ ਇਹਨਾਂ ਨੂੰ ਸਟੀਮ ਜੀ ਦਵਾ ਲੈਣੀ ਆ। ਫਿਰ ਇਹਨਾਂ ਨੂੰ ਮੈਂ ਚੌਪਰ ਦੇ ਵਿੱਚ ਕਰ ਲੈਣਾ ਗ੍ਰਾਈਂਡ, ਤੇ ਉਹਦੇ ਵਿੱਚ ਦੇਖਿਓ ਕਿੰਨੀ ਸੋਹਣੀ ਪੇਸਟ ਬਣਦੀ ਆ। ਆਹ ਹੈਗੇ ਆ ਆ ਆਹ ਹੈਗੇ ਆ ਇੱਧਰ ਬੇਬੀ ਪੋਟੈਟੋ, ਇਹ ਮੈਂ ਬੋਇਲ ਕੀਤੇ ਆ, ਹਾਫ ਬੋਇਲ ਕਰੂੰਗੀ, ਫਿਰ ਇਹਨਾਂ ਨੂੰ ਮੈਂ ਕੱਟ ਕੇ ਇਦਾਂ ਹੀ ਪਾ ਦੇਣੇ। ਛਿੱਲੜਾਂ ਦੇ ਸਣੇ, ਪਰ ਛਿੱਲੜ ਆ ਜਿਹੜੇ ਉਹ ਸਾਡੇ ਵਾਸਤੇ ਬਹੁਤ ਗੁੱਡ ਹੁੰਦੇ ਆ। ਹਮੇਸ਼ਾ ਹੀ ਮੈਂ ਬੇਬੀ ਪੋਟੈਟੋ ਵਰਤਦੀ ਹੁੰਦੀ ਆ, ਕਦੇ ਉਹਨਾਂ ਦੇ ਛਿੱਲੜ ਲਾਏ ਨਹੀਂਗੇ, ਤੇ ਵੱਡੇ ਵੱਡੇ ਆਲੂ ਨਹੀਂ ਵਰਤਦੀ ਕਿ ਉਹਨਾਂ ਸ਼ੂਗਰ ਬਹੁਤ ਹੁੰਦੀ ਆ। ਇਹ ਜਿਹੜੀ ਚੀਜ਼ ਹੈਗੀ ਆ ਨਾ ਬੇਬੀ ਪੋਟੈਟੋ, ਇਹ ਸ਼ੂਗਰ ਵਾਲੇ ਵਾਸਤੇ, ਤੇ ਸਾਡੇ ਜਿਵੇਂ ਜੋੜ ਆ ਉਹਨਾਂ ਦੇ ਵਿੱਚ ਬਹੁਤ ਹੁੰਦਾ ਵਾ, ਕੀ ਕਹਿ ਦੋ ਸਟਾਰਚ ਜਿਹਾ, ਇਹਨਾਂ 'ਚ ਸਟਾਰਚ ਘੱਟ ਹੋਊਗਾ।
ਸਾਰਾ ਸਟੱਫ ਕੜਾਹੀ ਦੇ ਵਿੱਚ ਪਾ ਲਿਆ।
ਸੋ ਫਿਰ ਇਹ ਚੀਜ਼ ਸਾਡੇ ਵਾਸਤੇ। ਤੇ ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਭੁੰਨ ਲਵਾਂਗੇ। ਭੁੰਨ ਕੇ ਫਿਰ ਫਿਰ ਪਤਾ ਲੱਗ ਜੂਗਾ ਸਾਨੂੰ ਬਈ ਇਹ ਇਕੱਠਾ ਹੋ ਜਾਂਦਾ। ਨਹੀਂ ਤਾਂ ਆਪਾਂ ਗੰਢੇ ਕਿੰਨੇ ਪਾਉਂਦੇ ਆ, ਤੇ ਇਹ ਮੈਂ ਤਾਂ ਨਹੀਂ ਪਾਏ ਗੰਢੇ ਬਹੁਤੇ, ਮੈਂ ਪਾਉਂਦੀ ਨਹੀਂ ਹੁੰਦੀ ਗੀ, ਕਿਉਂਕਿ ਗੋਭੀ ਵੀ ਮਿੱਠੀ ਜਿਹੀ ਹੁੰਦੀ ਆ ਤੇ ਜਿਹੜਾ ਗੰਢੇ ਆ ਉਹ ਵੀ ਮਿੱਠੇ ਜਿਹੇ ਹੁੰਦੇ ਆ ਨਾ, ਫਿਰ ਥੋੜ੍ਹਾ ਜਿਹਾ ਇਹਨਾਂ ਦਾ ਫਲੇਵਰ ਜਿਹਾ ਬਹੁਤ ਹੀ ਮਿੱਠਾ ਮਿੱਠਾ ਜਿਹਾ ਹੁੰਦਾ ਵਾ। ਪਰ ਇਹਨੂੰ ਆਪਾਂ ਥੋੜ੍ਹੀ ਜਿਹੀ ਕਰਾਰੀ ਜਿਹੀ ਬਣਾਵਾਂਗੇ। ਆਹ ਨਹੀਂ ਮਿਰਚਾਂ ਬਹੁਤ ਪਾਉਣੀਆਂ ਵਾ, ਮਿਰਚਾਂ ਮੈਂ ਸਿਰਫ ਇਹਦੇ 'ਚ ਪੰਜ ਆ ਤੇ ਕਿੱਲੋ ਤੋਂ ਜ਼ਿਆਦਾ ਗੋਭੀ ਆ। ਜਿਹੜੇ ਹੁਣ ਸਾਡੇ ਵਰਗੇ ਉਹ ਤਾਂ ਟੱਕ ਟੁੱਕ ਜਿਹੀ ਦੇ ਨਾਲ ਕੰਮ ਗੱਡੀ ਖਿੱਚ ਲੈਂਦੇ ਆ, ਪਰ ਜਿਹੜੇ ਆ ਨਾ ਯੰਗ ਕੁੜੀਆਂ ਵਾ ਉਹਨਾਂ ਵਾਸਤੇ ਪੂਰੀ ਇਹ ਚਾਹੀਦਾ ਹੁੰਦਾ ਵਾ ਬਈ ਕਿੰਨਾ ਕਿੰਨਾ ਪਾਇਆ ਵਾ। ਇਹ ਸਮਾਨ ਮੈਂ ਹੁਣ ਤੁਹਾਨੂੰ ਦੱਸਦੀ ਹਾਂ ਵੀ ਇਹਦੇ ਵਾਸਤੇ ਕਿੰਨੀ ਲੂਣ ਮਿਰਚ ਚਾਹੀਦੀ ਹੋਊਗੀ। ਤੇ ਗੋਭੀ ਦਾ ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀ ਕਿੱਲੋ ਤੋਂ ਜ਼ਿਆਦਾ ਆ, ਸਵਾ ਕਿੱਲੋ ਜਾਂ ਉਦੋਂ ਥੋੜ੍ਹੀ ਜ਼ਿਆਦਾ ਹਨਾ। ਤੇ ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਲੂਣ। ਲੂਣ ਮੈਂ ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਪਾਇਆ ਸੀਗਾ, ਤੇ ਇਹਦੇ ਵਿੱਚ ਅਸੀਂ ਲੂਣ ਪਾਵਾਂਗੇ। ਆਹ ਦੇਖੋ ਛੋਟੀ ਜਿਹੀ ਆ ਚਮਚੀ ਇਹ, ਇਹ ਮੈਂ ਐਟਲੀਸਟ ਤਿੰਨ ਪਾ ਦੇਣੇ ਆ, ਤਿੰਨ ਪਾਤੇ ਆ। ਆਹ ਹੈਗਾ ਜੀਰਾ, ਇਹਦੇ ਆਪਾਂ ਦੋ ਪਾਵਾਂਗੇ। ਤੇ ਇਹ ਹੈਗੀ ਆ ਹਲਦੀ, ਇਹਦੀਆਂ ਵੀ ਅਸੀਂ ਦੋ ਆਹ ਚਮਚੀਆਂ ਜਿਹੀਆਂ ਪਾਵਾਂਗੇ।
ਤੇ then ਮੈਂ ਆ ਵੀ ਪਾਉਂਦੀ ਹੁੰਦੀ ਹਾਂ, ਇਹ ਹੈਗੇ ਸਰ੍ਹੋਂ ਦੇ ਬੀਜ, ਸਰ੍ਹੋਂ ਦੇ ਬੀਜ ਨਾ, ਇਹ ਥੋੜ੍ਹੇ ਜਿਹੇ ਪਾ ਦੇਣੇ ਆ। Then ਮੈਂ ਕਲੌਂਜੀ ਕਲੌਂਜੀ ਇਹ ਪਾ ਦੇਣੀ ਆ ਨਾ। ਟੇਸਟ ਇਹਨਾਂ ਦਾ ਬਹੁਤ ਬਿਊਟੀਫੁਲ ਟੇਸਟ ਬਣਦਾ। ਤੇ ਆਹ ਹੈਗੇ ਆ ਸਿਨਮਨ, ਥੋੜ੍ਹਾ ਜਿਹਾ ਪਿੰਚ, ਥੋੜ੍ਹਾ ਜਿਹਾ ਸਿਨਮਨ ਪਾਉਣਾ। ਤੇ ਆਹ ਹੈਗਾ ਵਾ ਅੰਬਚੂਰ, ਇਹ ਆਪਾਂ ਥੋੜ੍ਹਾ ਜਿਹਾ ਪਿੱਛੋਂ ਪਾਵਾਂਗੇ। ਤੇ ਹੁਣ ਅਸੀਂ ਇਹਨੂੰ ਭੁੰਨ ਕੇ ਇੱਧਰ ਰੱਖਦੇ ਹਾਂ। ਆਹ ਸਮਾਨ ਗਰਮ ਮਸਾਲਾ, ਉਹ ਮੈਂ ਪਿੱਛੋਂ ਪਾਉਂਦੀ ਹੁੰਦੀ ਹਾਂ, ਨਾਲੇ ਜਦੋਂ ਅਸੀਂ ਧਨੀਆ ਪਾਉਣਾ ਵਾ। ਤੇ ਇਹਨੂੰ ਅਸੀਂ ਹਲਦੀ ਨਾਲ ਥੋੜ੍ਹਾ ਜਿਹਾ ਭੁੰਨ ਲੈਣਾ। ਹੈਲੋ ਜੀ, ਦੇਖ ਸਕਦੇ ਹੁਣ ਸਬਜ਼ੀ ਆਪਣੀ ਬਣ ਕੇ ਰੈਡੀ ਹੋ ਗਈ। ਤੇ ਦੇਖੋ, ਸਾਰਾ ਕੁਛ ਨੈਚੁਰਲ ਆ।